ਰਾਜਾਸਾਂਸੀ ਦੇ ਪਿੰਡ ਮੋਤਲਾ ਵਿਖੇ ਹੜ੍ਹਾਂ ਕਾਰਨ ਪਿੰਡਾਂ ਨੂੰ ਗੋਦ ਲੈਣ ਵਾਲੇ ਦਾ ਰਿਐਲਿਟੀ ਚੈੱਕ ਕਰਨ ਲਈ Prime Punjab ਸੱਤ ਦੀ ਟੀਮ ਪਹੁੰਚੀ ਰਾਜਾਸਾਂਸੀ। ਪਿੰਡ ਮੋਤਲਾ ਵਿਖੇ, ਜਿੱਥੇ ਹੜ੍ਹਾਂ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਰਾਜਾਸਾਂਸੀ ਹਲਕੇ ਦਾ ਪਿੰਡ ਮੋਤਲਾ ਨੂੰ ਆਪ ਆਗੂ ਗੁਰਸ਼ਰਨ ਸਿੰਘ ਛੀਨਾ ਨੇ ਲਿਆ ਸੀ ਗੋਦ। ਪਿੰਡ ਮੋਤਲਾ ਦੀ ਬਰਬਾਦ ਹੋਈ ਫਸਲ ਨੂੰ ਪ੍ਰਤੀ ਤਿੰਨ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਗੁਰਸ਼ਰਨ ਸਿੰਘ ਛੀਨਾ ਨੇ ਕਿਸਾਨਾਂ ਨੂੰ ਦਿੱਤਾ ਸੀ ਮੁਆਵਜ਼ਾ। ਉੱਥੇ ਹੀ ਗੱਲਬਾਤ ਕਰਦੇ ਹੋਏ ਕਿਸਾਨਾਂ ਨੇ ਕਿਹਾ ਕਿ ਸਾਡੀ ਕਿਸੇ ਨੇ ਸਾਰ ਨਹੀਂ ਲਈ, ਲੋਕਾਂ ਨੇ ਸਿਰਫ ਇੱਕ ਹਵਾ ਉਡਾਈ ਕਿ ਅਸੀਂ ਪਿੰਡਾਂ ਨੂੰ ਗੋਦ ਲਿਆ ਹੈ, ਪਰ ਸਾਡੇ ਕੋਲ ਕੋਈ ਨਹੀਂ ਪਹੁੰਚਾ ਅਤੇ ਹੁਣ ਗੁਰਸ਼ਰਨ ਸਿੰਘ ਛੀਨਾ ਨੇ ਜੋ ਵਾਅਦਾ ਕੀਤਾ ਸੀ, ਉਸ ਦੇ ਤਹਿਤ ਅੱਜ ਸਾਨੂੰ ਤਿੰਨ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਪੈਸੇ ਦਿੱਤੇ ਗਏ ਹਨ। ਕਿਸਾਨਾਂ ਨੇ ਕਿਹਾ ਕਿ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਅੱਜ ਇੱਕ ਸੇਵਾ ਦੇ ਰੂਪ ਵਿੱਚ ਪੈਸੇ ਦਿੱਤੇ ਗਏ ਹਨ। ਉੱਥੇ ਹੀ ਕਿਸਾਨਾਂ ਨੇ ਕਿਹਾ ਕਿ ਸਾਡਾ ਬਹੁਤ ਸਾਰਾ ਨੁਕਸਾਨ ਹੋ ਗਿਆ ਸੀ ਤੇ ਅੱਜ ਗੁਰਸ਼ਰਨ ਸਿੰਘ ਛੀਨਾ ਜੀ ਨੇ ਜੋ ਵਾਅਦਾ ਕੀਤਾ ਸੀ, ਉਸ ਦੇ ਤਹਿਤ ਅੱਜ ਸਾਨੂੰ ਕੈਸ਼ ਪੈਸੇ ਦਿੱਤੇ ਗਏ ਹਨ।
ਨੌ ਹਜ਼ਾਰ।
ਇਹ ਜਸਪਾਲ ਸਿੰਘ ਮਾੜਾ ਗਾਂਹ ਹੋਇਓ।
ਜਗਰੂਪ ਸਿੰਘ ਮੇਜਰ ਸਿੰਘ ਨੌ ਹਜ਼ਾਰ।
ਅਸੀਂ ਜੀ ਸਾਡੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਵੀ ਅਸੀਂ ਇੱਕ ਪਿੰਡ ਜਿਹੜਾ ਹਰਸਾ ਛੀਨਾ ਵੱਲੋਂ ਗੋਦ ਲਵਾਂਗੇ। ਉਸੇ ਲੜੀ ਨੂੰ ਚੱਲਦਿਆਂ ਸਾਡੇ ਨਗਰ ਵੱਲੋਂ ਸਾਡੇ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਜਗਤ ਸਿੰਘ ਜੀ ਦਾ ਤਪ ਸਥਾਨ ਬਾਬਾ ਜੀ ਕੁੱਲੀ ਵਿਖੇ ਅਖੰਡ ਪਾਠ ਸਾਹਿਬ ਕਰਾਇਆ ਗਿਆ। ਭੋਗ ਪਏ, ਅਰਦਾਸ ਕੀਤੀ, ਮਹਾਂਪੁਰਸ਼ਾਂ ਦੀ ਹਾਜ਼ਰੀ 'ਚ ਉੱਥੇ ਉਗਰਾਹੀ ਇਕੱਠੀ ਗਈ ਕੀਤੀ ਗਈ, ਜਿਹ 'ਚ ਦਾਸ ਵੱਲੋਂ ਗਿਆਰਾਂ ਲੱਖ ਦੀ ਸੇਵਾ ਤੇ ਸਮੁੱਚੇ ਪਿੰਡ ਵੱਲੋਂ ਜਿਹੜਾ ਸੀ ਕਰੀਬ ਪੱਚੀ ਲੱਖ ਰੁਪਇਆ ਇਕੱਠਾ ਹੋਇਆ। ਬਾਕੀ ਭੈਣ ਭਰਾਵਾਂ ਵੱਲੋਂ ਜਿਹੜਾ ਸੀ ਹੋਰ ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਉਹਨਾਂ ਵੱਲੋਂ ਕਾਫੀ ਵੱਡਾ ਸਹਿਯੋਗ ਸੀ। ਕਰੀਬ ਪੰਜਾਹ ਲੱਖ ਰੁਪਏ ਦੀ ਉਗਰਾਹੀ ਜਿਹੜੀ ਆ ਸਾਡੇ ਨਗਰ ਵੱਲੋਂ ਕੀਤੀ ਗਈ ਸੀ। ਸਾਡੀ ਜਿਹੜੇ ਪਿੰਡਾਂ ਦੀ ਪੰਚਾਇਤਾਂ ਟੀਮ ਹੈ ਸਾਡੀ, ਉਹਨਾਂ ਨੇ ਜਾ ਕੇ ਮੌਕੇ ਤੇ ਦੋਵਾਂ ਹਲਕਿਆਂ ਦੇ ਵਿੱਚ ਜਾ ਕੇ ਵੇਖਿਆ ਵੀ ਸਭ ਤੋਂ ਵੱਧ ਨੁਕਸਾਨ ਕਿਸ ਪਿੰਡ ਦਾ ਹੋਇਆ। ਅਸੀਂ ਮੈਂ ਦਾਸ ਆਪ ਨਾਲ ਇੱਥੋਂ ਡੇਰੇ ਬਾਬੇ ਨਾਨਕ ਤੱਕ ਗਏ ਆ, ਸਾਰੇ ਪਿੰਡਾਂ ਵਿੱਚ ਘੁੰਮੇ ਆ। ਆ ਉੱਦਣ ਵੀ ਮੋਤਲਾ ਪਿੰਡ ਜਿਹੜਾ ਸੀ ਸਭ ਤੋਂ ਵੱਧ ਪਾਣੀ ਇੱਥੇ ਸੀ। ਅੱਜ ਸਾਰੇ ਜਗ੍ਹਾ ਤੇ ਮੈਂ ਸਮਝਦਾ ਪਾਣੀ ਉਤਰ ਗਿਆ। ਮੋਤਲਾ ਪਿੰਡ ਅੱਜ ਵੀ ਜਿਹੜਾ ਆ ਉਹ ਪਾਣੀ ਦੇ ਕਾਫੀ ਰਕਬਾ ਇਹਨਾਂ ਦਾ ਜਿਹੜਾ ਆ ਅੱਜ ਵੀ ਪਾਣੀ ਦੇ ਮਾਰ ਹੇਠ ਆ, ਉੱਥੇ ਕਣਕ ਵੀ ਨਹੀਂ ਬੀਜੀ ਜਾਣੀ। ਫਿਰ ਸਮੁੱਚੀ ਟੀਮ ਵੱਲੋਂ ਫੈਸਲਾ ਕੀਤਾ ਗਿਆ ਵੀ ਆਪਾਂ ਪੂਰੇ ਨਗਰ ਨੂੰ ਤਿੰਨ ਤਿੰਨ ਹਜ਼ਾਰ ਰੁਪਈਆ ਜਿਹੜਾ ਨਾ ਪੂਰ ਪਰ ਏਕੜ ਜਿਹੜਾ ਆ ਉਹ ਆਪਾਂ ਜਿਹੜਾ ਰਾਸ਼ੀ ਜਿਹੜੀ ਆ ਉਹ ਆਪਾਂ ਵੰਡੀ ਆ। ਪੂਰੇ ਨਗਰ ਨੂੰ ਅੱਜ ਇੱਥੇ ਇਕੱਠਾ ਕੀਤਾ ਗਿਆ। ਜੇ ਕੋਈ ਭੈਣ ਭਰਾ ਰਹਿ ਗਿਆ, ਅੱਜ ਨਹੀਂ ਆ ਸਕਿਆ, ਉਹ ਸਾਡੀ ਟੀਮ ਪ੍ਰੋਪਰ ਇੱਥੇ ਬੈਠੀ ਆ, ਉਹਦੇ ਨਾਲ ਉਹ ਰਾਬਤਾ ਕਰ ਆ, ਉਹਨੂੰ ਮਿਲ ਸਕਦਾ। ਸਮੁੱਚੇ ਨਗਰ ਨੂੰ ਤਿੰਨ ਤਿੰਨ ਹਜ਼ਾਰ ਰੁਪਈਆ ਏਕੜ ਅੱਜ ਜਿਹੜਾ ਵਾ ਉਹ ਦਿੱਤਾ ਆ ਭੈਣ ਭਰਾਵਾਂ ਦੇ ਸਹਿਯੋਗ ਨਾਲ। ਤੇ ਉਹ ਤੋਂ ਬਾਅਦ ਜਿੱਥੇ ਕਣਕ ਨਹੀਂ ਬੀਜੀ ਜਾਊਗੀ ਉੱਥੇ ਪੰਜ ਪੰਜ ਹਜ਼ਾਰ ਦਾ ਨਗਰ ਵੱਲੋਂ ਐਲਾਨ ਕੀਤਾ ਗਿਆ ਵੀ ਉਸ ਰਕਬੇ ਨੂੰ ਫਿਰ ਪੰਜ ਪੰਜ ਹਜ਼ਾਰ ਰੁਪਇਆ ਜਿਹੜਾ ਪ੍ਰਤੀ ਏਕੜ ਦਿੱਤਾ ਜਾਊਗਾ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਹਰਸ਼ਾ ਛੀਨਾ ਤੋਂ ਅਸੀਂ ਆਏ ਹਾਂ। ਅਸੀਂ ਮੈਂ ਵੀ ਇੱਕ ਜਿਹੜੀ ਸੇਵਾ ਕਰ ਰਹੀ ਕਮੇਟੀ ਉਹਦੀ ਟੀਮ ਮੈਂਬਰ ਹੀ ਹਾਂ ਮੈਂ।
ਜੀ ਜੀ।
ਅਸੀਂ ਗੁਰਸ਼ਰਨ ਸਿੰਘ ਛੀਨਾ ਜੀ ਨਾਲ ਮਿਲ ਕੇ ਜਿਹੜੀ ਉਗਰਾਹੀ ਸਾਨੂੰ ਪਿੰਡ 'ਚ ਹੋਈ ਜਾਂ ਉਹਨਾਂ ਦਿੱਤੀ ਆ, ਉਹ ਪਿੰਡ 'ਚੋਂ ਦੋਵਾਂ ਪਿੰਡਾਂ 'ਚੋਂ, ਪਿੰਡ ਮੋਤਲੇ ਤੇ ਚੱਕ ਔਲ 'ਚੋਂ ਡਿਟੇਲ ਲੈ ਕੇ ਜਿਹੜੀ ਅਸੀਂ ਲਿਸਟਾਂ ਬਣੀਆਂ, ਜਿਹੜੀਆਂ ਮੇਰੇ ਕੋਲ ਰਿਕਾਰਡ ਹੈ ਪੂਰਾ, ਇਹਦੇ ਮੁਤਾਬਕ ਅਸੀਂ ਰਕਬੇ ਦੇ ਹਿਸਾਬ ਨਾਲ ਜੋ ਵੀ ਸੰਗਤ ਦਾ ਪੈਸਾ ਬਣਦਾ ਸੀ, ਇੱਕ ਇੱਕ ਬੰਦੇ ਨੂੰ ਅਸੀਂ ਮੋਤਲੇ ਪਿੰਡ 'ਚ ਇਸ਼ੂ ਕਰ ਦਿੱਤਾ।
ਕਿੰਨੇ ਕਿੰਨਾ ਹੈ ਜੀ ਪੈਸਾ ਅ, ਪ੍ਰਤੀ ਏਕੜ ਸਾਹਿਬ?
ਅੱਗੇ ਅਸੀਂ ਚੱਕ ਇਹਨਾਂ ਨੂੰ ਕਰੀਬ ਦਸ ਲੱਖ ਰੁਪਈਆ ਮੋਤਲੇ ਪਿੰਡ 'ਚ ਹੋ ਗਿਆ ਜੀ ਸਾਡਾ ਇਸ਼ੂ।
ਜੀ, ਕਿੰਨੇ ਰੁਪਏ ਪ੍ਰਤੀ ਏਕੜ ਦੇ ਰਹੇ ਹੋ ਜੀ?
ਇਹ ਇਹਨਾਂ ਅਸੀਂ ਪ੍ਰਤੀ ਏਕੜ ਬੇਸ਼ੱਕ ਅੱਧਾ ਕਿੱਲਾ ਤਦ ਵੀ ਤਿੰਨ ਹਜ਼ਾਰ, ਇੱਕ ਲੈਵਲ ਹੀ ਰੱਖਿਆ ਇੱਕ ਤੱਕ, ਉਹਦੇ ਬਾਅਦ ਪੰਜ ਏਕੜ ਤੱਕ ਮਤਲਬ ਪੰਦਰਾਂ ਹਜ਼ਾਰ ਰੁਪਈਆ, ਹਰ ਏਕੜ ਦਾ ਤਿੰਨ ਹਜ਼ਾਰ ਰੁਪਈਆ, ਪੰਜ ਤੋਂ ਉੱਪਰ ਨਹੀਂ।
ਠੀਕ ਹੈ। ਠੀਕ ਹੈ।
ਬਹੁਤ ਵੱਡੀ ਮਦਦ ਕੀਤੀ ਹੈ ਜੀ। ਇੰਨੀ ਦੀ ਕਿਤੋਂ ਆਸ ਹੀ ਨਹੀਂ ਸਾਨੂੰ, ਜਿੰਨੀ ਇਹਨਾਂ ਸਾਡੀ ਕਰਤੀ ਹੈ ਨਾ, ਇੰਨੀ ਸਾਨੂੰ ਕਿਤੋਂ ਵੀ ਨਹੀਂ ਆਸ। ਸਾਨੂੰ ਪੈਲੀ ਦੇ ਹਿਸਾਬ ਨਾਲ ਤਿੰਨ ਤਿੰਨ ਹਜ਼ਾਰ ਰੁਪਈਆ ਕਿੱਲੇ ਪ੍ਰਤੀ ਦੇ ਦਿੱਤਾ।
ਠੀਕ ਹੈ। ਤੇ ਬਿਜਾਈ ਦਾ ਕੀ ਰੇਟ ਹੈ?
ਸਾਡੇ ਪੈਲੀ ਨਹੀਂ, ਬਿਜਾਈ ਦਾ ਤਾਂ ਅਜੇ ਵੀ ਸਾਨੂੰ ਡਾਈ ਦੀ ਆਸ ਹੀ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ ਜੀ, ਬੀ ਆਉਣੇ, ਪਰ ਸਾਨੂੰ ਅੱਜ ਉਹਨਾਂ ਬਹੁਤ ਵੱਡੀ ਮਦਦ ਕੀਤੀ ਆ।
ਇੰਨਾ ਹੀ ਚੱਲਦਾ ਜੀ? ਹੂੰ।
ਅਸੀਂ ਪੈਲੀਆਂ ਵਾਹੁਣ ਜੋਗੇ ਹੋ ਗਏ ਹਾਂ।
ਠੀਕ ਹੈ।
ਓਨੇ ਚਿਰ ਨੂੰ ਕੋਈ ਹੋਰ ਉਹਨੇ ਕੰਮ ਚੱਲ ਪਊਗਾ ਕਿ ਉਹ ਸਾ ਬਹੁਤ ਤਗੜੀ ਬਰਬਾਦੀ।
ਕਿੰਨੀ ਕੁ ਬਰਬਾਦੀ ਹੋਈ ਸੀਗੀ ਪਿੰਡ ਦੀ?
ਉੱਥੇ ਵੇਖੋ ਸਾਹਮਣੇ ਪਾਣੀ ਕਿੰਨਾ ਖੜਾ, ਅਜੇ ਵੀ ਜਾ ਕੇ ਵੇਖੋ।
ਹੂੰ
ਉੱਥੇ ਸਾਡਾ ਵੀ ਰਕਬਾ ਪੰਜ ਛੇ ਕਿੱਲੇ, ਉਹ ਬੀਜਿਆ ਹੀ ਨਹੀਂ ਜਾਣਾ।
ਹੂੰ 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 ਹੂੰ।
ਚਲੋ ਤੁਹਾਨੂੰ ਵਿਖਾਉਂਦੇ ਆ ਜੇ ਵੇਖਣਾ ਚਾਹੁੰਦੇ ਹੋ ਤੇ।
ਜੀ ਜੀ। ਹੋਰ ਵੀ ਕਿਸੇ ਨੇ ਗੋਦ ਲਿਆ ਸੀਗਾ ਪਿੰਡ ਇਹ ਜਾਂ
ਇੱਕ ਕਹਿ ਨਹੀਂ ਜੀ, ਨਹੀਂ, ਕਿਸੇ ਕੋ ਆਇਆ ਹੀ ਨਹੀਂ ਅਜੇ ਤੱਕ ਜੀ।
ਬਸ ਇਹ ਨਾਮ ਦੇ ਵਿੱਚ ਹੀ ਸੀਗਾ ਜੀ ਗੋਦ ਲਿਆ ਜੀ, ਸਾਰੇ ਕਹਿੰਦੇ ਸੀਗੇ?
ਹਾਂ, ਹਾਂਜੀ ਹਾਂਜੀ ਹਾਂਜੀ, ਸਭ ਕੁਝ ਇਹਨਾਂ ਦੀ ਪਹਿਲ ਆ ਰਾਸ਼ੀ ਜਿਹੜੀ ਆ। ਹਾਂ, ਰਾਸ਼ਨ ਪਾਣੀ ਆਉਂਦਾ ਰਿਹਾ ਵੀ ਐਵੇਂ ਕਹਿ ਦਈਏ ਨਹੀਂ ਆਇਆ, ਪਰ ਆ ਜੋ ਮਦਦ ਕੀਤੀ ਹੈ ਪਹਿਲੀ ਇਹਨਾਂ ਦੀ ਆ, ਛੀਨਾ ਸਾਹਿਬ ਦੀ।
ਠੀਕ ਹੈ। ਓਕੇ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ। ਮੇਰੇ ਡੈਡੀ ਦਾ ਨਾਮ ਸਰਦਾਰ ਜਸਵੀਰ ਸਿੰਘ ਹੈ ਜੀ। ਅਸੀਂ ਇਸ ਸਰਦਾਰ ਗੁਰਚਰਨ ਸਿੰਘ ਛੀਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਮਦਦ ਦੇ ਕੇ, ਸਾਨੂੰ ਤੇਲ ਖਰਚਾ ਦੇ ਕੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜਾ ਇਹਨਾਂ ਨੇ ਆਪਣੇ ਸੇਵਾ ਦੇ ਵਿੱਚੋਂ ਆਪਣੇ ਰਾਸ਼ੀ ਦਿੱਤੀ ਹੈ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਸਾਡੇ ਕੋਲ ਖਾਦ ਦਾ ਪ੍ਰਬੰਧ ਨਹੀਂ ਕੋਈ ਵੀ, ਕਿਉਂਕਿ ਨਾ ਤਾਂ ਕੋਈ ਆੜ੍ਹਤੀਏ ਬਾਂਹ ਫੜਦਾ ਸਾਡੀ ਅਤੇ ਨਾ ਕੋਈ ਸਰਕਾਰ ਫੜਦੀ ਹੈ ਜੀ। ਇਹਨਾਂ ਮੈਂ ਇਹੋ ਬੇਨਤੀ ਕਰਾਂਗਾ ਕਿ ਸਾਨੂੰ ਥੋੜ੍ਹੀ ਬਹੁਤੀ ਖਾਦ ਦੇ ਕੇ ਵੀ ਅਤੇ ਸਾਡਾ ਕੁਛ ਨਾ ਕੁਛ ਕੀਤਾ ਜਾਵੇ।
ਨੁਕਸਾਨ ਕਿੰਨਾ ਕੁ ਹੋਇਆ ਫਸਲ ਦਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ। ਨੁਕਸਾਨ ਘੱਟ ਤੋਂ ਘੱਟ ਸਾਢੇ ਸੱਤ ਸੌ ਕਿੱਲਾ ਪੈਲੀ ਸੀ, ਜ਼ਮੀਨ ਸੀ ਪਿੰਡ ਦੀ, ਜਿਹਦੇ ਵਿੱਚੋਂ ਸਾਢੇ ਕੁ ਛੇ ਛੇ ਸੌ ਕਿੱਲਾ ਤਾਂ ਬਿਲਕੁਲ ਖਤਮ ਹੋ ਚੁੱਕਾ ਜੀ।
ਵੇਖੋ, ਇਸ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਪਰ ਜਿੰਨਾ ਵੀ ਨੁਕਸਾਨ ਹੋਇਆ ਵਾ ਸਾਰਾ ਭਰ ਨਹੀਂ ਸਕਦੇ ਵੀ, ਪਰ ਜਿੰਨਾ ਵੀ ਘੱਟੋ ਘੱਟ ਸਾਡੇ ਕੋਲ ਇਹਨਾਂ ਦੀ ਸੇਵਾ ਕਰਨ ਵਾਸਤੇ ਸਾਨੂੰ ਮੌਕਾ ਮਿਲਿਆ ਵਾ, ਉਹ ਅਸੀਂ ਕੈਸ਼ ਪੈਸੇ ਪ੍ਰਤੀ ਏਕੜ ਤਿੰਨ ਹਜ਼ਾਰ ਦੇ ਹਿਸਾਬ ਨਾਲ ਦਿੱਤੇ ਆ। ਅਤੇ ਜੇ ਕੋਈ ਰਹਿ ਵੀ ਗਿਆ ਵਾ ਤੇ ਉਹਨੂੰ ਦੁਬਾਰਾ ਫੇਰ ਅਸੀਂ ਆਵਾਂਗੇ ਤੇ ਜੋ ਵੀ ਜੋ ਵੀ ਰਹਿੰਦਾ ਵਾ, ਉਹਨੂੰ ਤਿੰਨ ਏਕੜ ਦੇ ਹਿਸਾ- ਤਿੰਨ ਹਜ਼ਾਰ ਏਕੜ ਦੇ ਹਿਸਾਬ ਨਾਲ ਉਹ ਮੁਆਵਜ਼ਾ ਦਿੱਤਾ ਜਾਊਗਾ। ਇਹ ਸਰਕਾਰ ਵੱਲੋਂ ਕੋਈ ਨਹੀਂ ਗਾ, ਇਹ ਸਾਡੀ ਹਰਸ਼ਾ ਛੀਨਾ ਵਿਚਲਾ ਕਿੱਲਾ ਦੀ ਟੀਮ ਸਰਦਾਰ ਗੁਰਸ਼ਰਨ ਸਿੰਘ ਛੀਨੇ ਦੇ ਸਾਥ ਨਾਲ ਚੱਲਦੇ ਹਾਂ। ਤੇ ਗਾਂਹ ਜੋ ਵੀ ਇਸ ਪਿੰਡ ਦਾ ਕੋਈ ਹੋਰ ਵੀ ਨੁਕਸਾਨ, ਜਿਸ ਤਰ੍ਹਾਂ ਕੋਈ ਗਾਂਹ ਹੁਣ ਕਣਕ ਨਹੀਂ ਬੀਜੀ ਜਾਣੀ, ਉਹਦਾ ਵੀ ਅਸੀਂ ਉਦੋਂ ਜਦੋਂ ਨਾ ਕਣਕ ਬੀਜੀ ਜਾਊਗੀ, ਉਹਦਾ ਆ ਕੇ ਜੋ ਵੀ ਥੋੜ੍ਹਾ ਬਹੁਤਾ ਜੋ ਵੀ ਸਰਦਾ ਪੁੱਜਦਾ ਹੋਊਗਾ, ਉਹਦੀ ਮਦਦ ਕੀਤੀ ਜਾਊਗੀ।